ਇੱਥੇ ਸਾਡੇ ਜੋੜ ਮੇਲਿਆਂ ਨੂੰ ਮੇਲੇ ਬਣਾ ਲਿਆ ਲੋਕਾਂ ਨੇ। ਸਿੱਖ ਦਾ ਕਿਰਦਾਰ ਕੀ ਹੈ? ਪੜੋ ਜਰਨੈਲ ਹਰੀ ਸਿੰਘ ਨਲੂਆ। ਸ਼ੇਰ ਪਾੜ ਦਿੱਤਾ ਸੀ ਜਬਾੜੇ 'ਚ ਹੱਥ ਪਾ ਕੇ ਇਦਾਂ ਦੋ ਥਾਂ ਹੱਥਾਂ ਨਾਲ ਹੀ। ਪੰਦਰਾਂ ਮਿੰਟ ਦਾਲ ਦੀ ਬਾਲਟੀ ਚੱਕ ਕੇ ਸੇਵਾ ਨਹੀਂ ਹੁੰਦੀ। ਆਖੋ ਸਤਨਾਮ ਸਿੱਖ ਦਾ ਕਿਰਦਾਰ ਕੀ ਹੈ?
ਸ੍ਰੀ ਵਾਹਿਗੁਰੂ ਜੀ।
ਜਦੋਂ ਜੰਗ ਜਿੱਤੀ ਬਾਨੋ ਨੇ ਕਿਹਾ, ਮੁਸਲਮਾਨਾਂ ਦੀ ਧੀ ਬਾਨੋ, ਸਿੱਖ ਦਾ ਕਿਰਦਾਰ ਕਹਿਣ ਲੱਗਿਆ, ਜੇ ਮੇਰਾ ਲਫ਼ਜ਼ ਕੋਈ ਸਿੱਧਾ ਸਿੱਧਾ ਜਿਹਾ ਹੋ ਜੂ ਤੇ ਮੈਨੂੰ ਮਾਫੀ ਦੇਣੀ। ਬਾਨੋ ਨੇ ਬੇਨਤੀ ਕੀਤੀ ਹਰੀ ਸਿੰਘ ਨਲੂਏ ਨੂੰ, ਮੇਰਾ ਚਿੱਤ ਕਰਦਾ ਤੇਰੇ ਵਰਗਾ ਪੁੱਤ ਮੇਰੀ ਕੁੱਖ ਤੋਂ ਜੰਮੇ। ਇਹਦਾ ਮਤਲਬ ਪਤਾ ਕੀ ਸੀ? ਵੀ ਤੂੰ ਮੇਰੇ ਨਾਲ ਵਿਆਹ ਕਰਾ, ਮੈਂ ਤੇਰੇ ਬੱਚੇ ਦੀ ਮਾਂ ਬਣਨਾ, ਮੇਰੀ ਕੁੱਖ ਤੋਂ ਤੇਰੇ ਵਰਗਾ ਜਰਨੈਲ ਪੈਦਾ ਹੋਵੇ। ਹਰੀ ਸਿੰਘ ਨਲੂਆ ਕਹਿੰਦਾ, ਬਾਨੋ, ਕਿਰਦਾਰ ਕਹਿਣ ਲੱਗਾ ਸਿੱਖ ਦਾ, ਮੈਨੂੰ ਆਪਣਾ ਪੁੱਤ ਬਣਾ ਲੈ। ਆਖੋ ਸਤਨਾਮ
ਵਾਹਿਗੁਰੂ ਜੀ।
ਮੈਨੂੰ ਆਪਣਾ ਪੁੱਤ ਬਣਾ। ਉਹ ਕਿਹੜੀ ਨਿਗਾਹ ਲੈ ਕੇ ਆਈ ਤੇ ਤੇਰਾ ਸਿੱਖ ਦਾ ਕਿਰਦਾਰ ਕੀ ਸੀ? ਉਹ ਆਪ ਪੁੱਤ ਬਣਿਆ ਹਰੀ ਸਿੰਘ ਨਲੂਆ, ਬਾਨੋ ਦਾ ਪਤੀ ਨਹੀਂ ਬਣਿਆ, ਪੁੱਤ ਬਣਿਆ। ਤੇ ਅੱਜ ਦਾ ਸਿੱਖ ਹੋਵੇ, ਸਿੱਖਾਂ ਦੇ ਨਿਆਣੇ ਹੋਣ ਤੇ ਮੇਲੇ 'ਚ ਧੀਆਂ ਨੂੰ ਨੰਬਰ ਸਿੱਟਦੇ ਫਿਰਨ ਪਰਚੀਆਂ ਤੇ ਲਿਖ ਲਿਖ, ਇਹ ਕਿਰਦਾਰ ਹੈ। ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪੌ ਲੱਥੀ ਨਹਾਤਿਆਂ ਦੋਏ ਪਾ ਚੜੀਅਸ ਹੋਰ ਦੁੱਗਣਾ ਪਾਪ ਚੜਦਾ, ਲਹਿੰਦਾ ਲੂੰਦਾ ਨਹੀਂ ਹੈ।
ਹੋਰ।
ਮਤ ਜਾਣੋ ਵੀ ਮੱਥਾ ਟੇਕ ਲਿਆ, ਮਨ 'ਚ ਮੈਲ ਰੱਖ ਲਈ ਤਾਂ ਮੇਰਾ ਪਾਪ ਲਹਿ ਗਿਆ। ਦੁੱਗਣਾ ਚੜਿਆ ਜਦੋਂ ਹਰਕਤ ਪੁੱਠੀ ਸਿੱਧੀ ਕੀਤੀ ਆ ਕੇ ਸੰਗਤ ਵਿੱਚ।